ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਆਈ ਇੱਕ ਨਵੀਂ ਅਪਡੇਟ। ਜੇਕਰ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਾਫੀ ਦੇਰ ਤੋਂ ਜਿਹੜਾ ਹੈ ਆਪਣਾ ਉਮੀਦਵਾਰ ਉਤਾਰਿਆ ਹੋਇਆ ਸੀ, ਪ੍ਰਿੰਸੀਪਲ ਸੁਖਵਿੰਦਰ ਕੌਰ, ਜਿਹੜੇ ਲਗਾਤਾਰ ਜਿਮਨੀ ਚੋਣਾਂ ਵਾਸਤੇ ਜੋ ਹੈ ਲੋਕਾਂ ਨਾਲ ਆਪਣੇ ਮੇਲ ਮਿਲਾਪ ਕਰਦੇ ਨਜ਼ਰ ਆ ਰਹੇ ਨੇ, ਯਾਨੀ ਕਿ ਵੋਟਰਾਂ ਨੂੰ ਆਪਣੇ ਹੱਕ ਦੇ ਵਿੱਚ ਖੜੇ ਕਰ ਰਹੇ ਨੇ। ਦੂਸਰੇ ਪਾਸੇ ਜੇਕਰ ਗੱਲ ਕਰੀਏ ਕਾਂਗਰਸ ਪਾਰਟੀ ਦੀ, ਹਾਲਾਂਕਿ ਕਾਂਗਰਸ ਪਾਰਟੀ ਨੇ ਕੋਈ ਆਪਣਾ ਉਮੀਦਵਾਰ ਨਹੀਂ ਉਤਾਰਿਆ ਹੈ, ਉਹਨਾਂ ਨੇ ਆਪਣਾ ਹਜੇ ਤੱਕ ਹਲਕਾ ਇੰਚਾਰਜ ਹੀ ਲਗਾਏ ਨੇ। ਜੇਕਰ ਬੀਜੇਪੀ ਦੀ ਗੱਲ ਕਰ ਲਈਏ ਤੇ ਬੀਜੇਪੀ ਨੇ ਵੀ ਜਿਹੜਾ ਹੈ ਆਪਣਾ ਹਲਕਾ ਇੰਚਾਰਜ ਹੀ ਹਜੇ ਤੱਕ ਲਗਾਇਆ ਹੈ, ਕੋਈ ਉਮੀਦਵਾਰ ਉਹਨਾਂ ਨੇ ਵੀ ਐਲਾਨ ਨਹੀਂ ਕੀਤਾ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤਾਂ ਆਮ ਆਦਮੀ ਪਾਰਟੀ ਵਿੱਚ ਗੱਲ ਕੀਤੀ ਜਾ ਰਹੀ ਹੈ ਜਾਂ ਆਮ ਆਦਮੀ ਪਾਰਟੀ ਤੋਂ ਮਨਕੀਰਤ ਔਲਖ ਆ ਸਕਦੇ ਨੇ, ਜਾਂ ਫਿਰ ਗੱਲ ਕਰ ਲਈਏ ਸੋਨੀਆ ਮਾਨ ਵੀ ਹੈ ਜਿਹੜੀ, ਉਹ ਵੀ ਆਮ ਆਦਮੀ ਪਾਰਟੀ ਤੋਂ ਉਤਾਰੀ ਜਾ ਸਕਦੀ ਹੈ। ਹਾਲਾਂਕਿ ਇਹ ਕਨਸੋਆਂ ਚੱਲ ਰਹੀਆਂ ਨੇ, ਕੋਈ ਖਬਰ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਜੇਕਰ ਗੱਲ ਕਰੀਏ ਹਰਮੀਤ ਸਿੰਘ ਸੰਧੂ, ਜੋ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਪਾਰਟੀ ਦੇ ਵਿੱਚ ਚਲੇ ਗਏ ਸੀ, ਤਾਂ ਆਮ ਆਦਮੀ ਪਾਰਟੀ ਦੇ ਭਮੱਕੜਾਂ ਵੱਲੋਂ ਜਿਹੜਾ ਹੈ ਉਹਨਾਂ ਦਾ ਕਿਸੇ ਤਰ੍ਹਾਂ ਵੀ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਂਦਾ ਤੇ ਹਰਮੀਤ ਸਿੰਘ ਸੰਧੂ ਦਾ ਵੀ ਕੋਈ ਵਧੀਆ ਕਾਰਗੁਜ਼ਾਰੀ ਜਿਹੜੀ ਹੈ ਦਿਖਾਈ ਨਹੀਂ ਦੇ ਰਹੀ ਤਰਨਤਾਰਨ ਦੇ ਵਿੱਚੋਂ। ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ, ਜਿਨ੍ਹਾਂ ਨੇ ਆਪਣਾ ਉਮੀਦਵਾਰ ਪਰਮਜੀਤ ਕੌਰ ਖਾਲੜਾ ਨੂੰ ਐਲਾਨ ਕੀਤਾ ਹੈ। ਹਜੇ ਤੱਕ ਇਹ ਵੀ ਗੱਲ ਨਿਕਲ ਕੇ ਆ ਰਹੀ ਹੈ ਕਿ ਸੰਦੀਪ ਸਿੰਘ ਸਨੀ, ਜਿਨ੍ਹਾਂ ਨਾਲ ਪਟਿਆਲਾ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਤਸ਼ੱਦਦ ਕੀਤਾ ਗਿਆ, ਉਹਨਾਂ ਨੂੰ ਵੀ ਜਿਹੜਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਵੱਲੋਂ ਉਤਾਰਿਆ ਜਾ ਸਕਦਾ ਹੈ। ਜੇਕਰ ਗੱਲ ਕਰੀਏ ਤਾਂ ਸਾਰੇ ਹੀ ਆਪੋ ਆਪਣੇ ਜਿਹੜੇ ਨੇ ਵਾਰ-ਵਾਰ ਆਪਣੀ ਮਤਲਬ ਪਾਰਟੀ ਨੂੰ ਸਟਰੋਂਗ ਬਣਾਉਣ ਲਈ ਵਧੀਆ ਤੋਂ ਵਧੀਆ ਸਿੱਖੀ ਚਿਹਰਾ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਜਿਹੜਾ ਮਾਝਾ ਏਰੀਆ ਹੈ, ਤਰਨਤਾਰਨ ਏਰੀਆ ਹੈ, ਉਹ ਸਿੱਖੀ ਦਾ ਗੜ੍ਹ ਹੈ। ਜੇਕਰ ਗੱਲ ਕਰੀਏ ਖਡੂਰ ਸਾਹਿਬ ਦੇ ਵਿੱਚ ਆਉਂਦਾ ਹੈ, ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਵੀ ਬੜੀ ਵੱਡੀ ਉਧਰ ਕਾਰਗੁਜ਼ਾਰੀ ਹੈ, ਲੋਕਾਂ ਵੱਲੋਂ ਬੜਾ ਹੀ ਜ਼ਿਆਦਾ ਸਪੋਰਟ ਕੀਤਾ ਜਾਂਦਾ ਹੈ ਭਾਈ ਅੰਮ੍ਰਿਤਪਾਲ ਖਾਲਸਾ ਜੀ ਨੂੰ। ਜੇਕਰ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਵੀ ਜਿਹੜੀ ਹੈ ਉਹ ਸੀਟ ਲੈ ਕੇ ਜਾ ਸਕਦੇ ਨੇ। ਲੇਕਿਨ ਸਭ ਵੱਲੋਂ ਜਿਹੜਾ ਹੈ ਕਿਤੇ ਆਪਣਾ ਉਮੀਦਵਾਰ ਉਤਾਰਿਆ ਗਿਆ, ਕਿਤੇ ਇੰਚਾਰਜ ਉਤਾਰਿਆ ਗਿਆ, ਲੇਕਿਨ ਸਭ ਵੱਲੋਂ ਜਿਹੜੀ ਹੈ ਵੱਡੀ ਉਡੀਕ ਜਲਦੀ ਖਤਮ ਹੋ ਹੋਣ ਜਾ ਰਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਜੇਕਰ ਜਿਮਨੀ ਚੋਣਾਂ ਨੇ ਤਾਂ ਉਹਦੀ ਕੋਈ ਤਰੀਕ ਤਾਂ ਜ਼ਰੂਰ ਬੰਨੀ ਜਾਣੀ ਚਾਹੀਦੀ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਬਿਹਾਰ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਉਲਟੀ ਗਿਣਤੀ ਸ਼ੁਰੂ ਹੋ ਗਈ। ਇਸ ਦਾ ਐਲਾਨ ਪੰਜ ਅਕਤੂਬਰ ਤੋਂ ਬਾਅਦ ਕਦੇ ਵੀ ਹੋ ਸਕਦਾ ਹੈ। ਕਮਿਸ਼ਨ ਨੇ ਬਿਹਾਰ ਤੇ ਨਾਲ ਹੀ ਪੰਜਾਬ, ਜੰਮੂ ਕਸ਼ਮੀਰ, ਝਾਰਖੰਡ, ਅਤੇ ਸੱਤ ਸੂਬਿਆਂ ਦੀਆਂ ਖਾਲੀ ਅੱਠ ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣ ਬਾਰੇ ਵੀ ਸੰਕੇਤ ਦਿੱਤੇ ਹਨ। ਕਮਿਸ਼ਨ ਨੇ ਐਤਵਾਰ ਨੂੰ ਬਿਹਾਰ ਦੇ ਨਾਲ ਸੱਤ ਸੂਬਿਆਂ ਦੀਆਂ ਵਿਧਾਨ ਸਭਾ ਦੀਆਂ ਖਾਲੀ ਸੀਟਾਂ ਤੇ ਹੋਣ ਵਾਲੀਆਂ ਚੋਣਾਂ ਨੂੰ ਲੈ ਕੇ ਚਾਰ ਸੌ ਸੱਤਰ ਅਬਜ਼ਰਵਰਾਂ ਦੀ ਟੀਮ ਵੀ ਤਾਇਨਾਤ ਕਰਨ ਦਾ ਫੈਸਲਾ ਕਰ ਦਿੱਤਾ ਹੈ। ਇਸ ਦਾ ਆਪ ਪੁਲਿਸ ਦੇ ਆਮਦਨ ਖਰਚਾ ਅਬਜ਼ਰਵਰ ਸ਼ਾਮਲ ਹਨ। ਚੋਣ ਕਮਿਸ਼ਨ ਨੇ ਜਿਨ੍ਹਾਂ ਸੱਤ ਸੂਬਿਆਂ ਦੀ ਖਾਲੀ ਹੋਈਆਂ ਅੱਠ ਸੀਟਾਂ ਤੇ ਚੋਣ ਕਰਾਉਣ ਦੇ ਸੰਕੇਤ ਦਿੱਤੇ ਹਨ, ਉਹਨਾਂ 'ਚ ਜੰਮੂ ਕਸ਼ਮੀਰ, ਬਡਗਾਮ ਤੇ ਨਗਰੋਟਾ ਸੀਟ ਹੈ। ਪੰਜਾਬ ਦੇ ਤਰਨਤਾਰਨ, ਝਾਰਖੰਡ, ਘਾਟੀ ਘਾਟੀਸਲਾ, ਰਾਜਸਥਾਨ ਵੀ ਅੰਤ, ਤੇਲੰਗਾਨਾ ਦੀ ਜੁਬਲੀ ਹਿਲਸ, ਡੰਪਾ ਤੇ ਓਡੀਸ਼ਾ ਦੀ ਨਿਊ ਪਾਂਡਾ ਵਿਧਾਨ ਸਭਾ ਦੀ ਸੀਟ ਸ਼ਾਮਲ ਹੈ। ਯਾਨੀ ਕਿ ਪੰਜਾਬ ਦੀ ਤਰਨਤਾਰਨ ਦੀ ਸੀਟ ਤਾਂ ਤੁਹਾਨੂੰ ਪਤਾ ਹੈ, ਕਿਉਂਕਿ ਇੱਥੋਂ ਡਾਕਟਰ ਕਸ਼ਮੀਰ ਸਿੰਘ ਸੋਹਲ ਸੀ, ਜਿਹੜੇ ਲੰਮੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ, ਆਮ ਆਦਮੀ ਪਾਰਟੀ ਦੇ ਉਹ ਵਿਧਾਇਕ ਸੀਗੇ, ਉਹਨਾਂ ਦੇ ਕਰਕੇ ਇਹ ਸੀਟ ਖਾਲੀ ਹੋਈ ਸੀ, ਤਾਂ ਇਸ ਕਰਕੇ ਇੱਥੇ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਕਮਿਸ਼ਨ ਨਾਲ ਜੁੜੇ ਸੂਤਰਾਂ ਮੁਤਾਬਕ ਬਿਹਾਰ ਵਿਧਾਨ ਦੀਆਂ ਆਮ ਚੋਣਾਂ ਨਾਲ ਖਾਲੀ ਪਈਆਂ ਅੱਠ ਸੀਟਾਂ ਤੇ ਜਿਮਨੀ ਚੋਣ ਦਾ ਐਲਾਨ ਕੀਤਾ ਜਾਵੇਗਾ। ਸੂਤਰਾਂ ਦਾ ਮੰਨੀਏ ਕਿ ਇਹ ਛੇ ਸੱਤ ਅਕਤੂਬਰ ਨੂੰ ਹੋ ਸਕਦੀ ਹੈ। ਯਾਨੀ ਕਿ ਜਿਮਨੀ ਚੋਣ ਆਉਣ ਵਾਲੀ ਹੈ ਜੀ, ਜਿਮਨੀ ਚੋਣ ਦਾ ਬਿਗਲ ਵੱਜਣ ਵਾਲਾ ਹੈ, ਕਿਉਂਕਿ ਛੇ ਸੱਤ ਅਕਤੂਬਰ ਨੂੰ ਦੱਸਿਆ ਜਾ ਰਿਹਾ ਹੈ। ਚੋਣ ਕਮਿਸ਼ਨ ਮੁਤਾਬਕ ਬਿਹਾਰ ਵਿਧਾਨ ਸਭਾ ਚੋਣਾਂ ਨਾਲ ਹੀ ਸੱਤ ਸੱਤ ਸੂਬਿਆਂ ਵਿੱਚ ਹੋਣ ਵਾਲੀਆਂ ਜਿਮਨੀ ਚੋਣਾਂ ਚਾਰ ਸੌ ਸੱਤਰ ਅਬਜ਼ਰਵਰਾਂ ਨੂੰ ਤਾਇਨਾਤ ਦੇਣ ਦਾ ਫੈਸਲਾ ਕੀਤਾ। ਉਹਨਾਂ ਵਿੱਚੋਂ ਤਿੰਨ ਸੌ ਵੀਹ ਜਿਹੜੇ ਨੇ ਆਈਏਐਸ, ਸੱਠ ਆਈਪੀਐਸ ਤੇ ਨੱਬੇ ਆਈਆਰਐਸ ਅਧਿਕਾਰੀ ਸ਼ਾਮਲ ਹਨ। ਇਹ ਆਮ ਅਬਜ਼ਰਵ ਪੁਲਿਸ ਅਬਜ਼ਰਵਰਾਂ ਦੇ ਆਮਦਨ ਖਰਚਾ ਅਬਜ਼ਰਵਰਾਂ ਵਜੋਂ ਕੰਮ ਕਰਨਗੇ। ਯਾਨੀ ਕਿ ਹੁਣ ਕੰਮ ਬਿਲਕੁਲ ਤੀਕ ਤੇ ਹੈ, ਕੰਮ ਸਿਰੇ ਚੜ੍ਹਨ ਵਾਲਾ ਹੈ। ਛੇ ਸੱਤ ਅਕਤੂਬਰ ਨੂੰ ਜਿਹੜੀਆਂ ਨੇ ਵੋਟਾਂ ਦਾ ਬਿਗਲ ਵੱਜਣ ਵਾਲਾ ਹੈ। ਤਾਂ ਜਿੱਥੇ ਹੁਣ ਆਪੋ ਆਪਣੇ ਜਿਹੜੇ ਨੇ ਪੰਜਾਬ ਦੇ ਸਿਆਸੀ ਪਾਰਟੀਆਂ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਬੀਜੇਪੀ ਹੈ, ਆਮ ਆਦਮੀ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਚਾਹੇ ਭਾਈ ਅੰਮ੍ਰਿਤਪਾਲ ਖਾਲਸਾ ਜੀ ਦੀ ਪਾਰਟੀ ਹੈ, ਤਾਂ ਸਭ ਜਾਣੇ ਹੁਣ ਆਪਣੀਆਂ ਪਾਰਟੀਆਂ ਨੂੰ ਲੈ ਕੇ ਮਜ਼ਬੂਤੀ ਕਰਦੇ ਨਜ਼ਰ ਆਉਣਗੇ। ਧੰਨਵਾਦ।